ਮਹਾਰਾਜਾ ਰਣਜੀਤ ਸਿੰਘ ਪਨੋਰਮਾ, ਇਹਦੇ ਉੱਤੇ ਅੱਗੇ ਵਿੱਚ ਅੰਦਰ ਜਾ ਕੇ ਦੇਖਦੇ ਆ ਤੇ ਇਹਦੇ ਤੇ ਖੇਡ ਦਾ ਸਿਸਟਮ ਹੈ, ਗਾੜੀ ਅੱਗੇ ਜਾਏ, ਠੀਕ ਹੈ। ਉਹ ਨਗਰ ਨਿਗਮ ਦੀਆਂ ਗੱਡੀਆਂ ਖੜੀਆਂ ਹੋਈਆਂ। ਨਗਰ ਆ ਬੱਚੇ ਆ ਪਾਰਕ ਦੇ ਉੱਤੇ ਖੇਡ ਰਹੇ ਆ, ਤੋ ਬੱਚੇ ਪੰਘੂੜਿਆਂ ਦਾ ਆਨੰਦ ਮਾਣ ਰਹੇ ਆ। ਬਹੁਤ ਵਧੀਆ ਪਾਰਕ ਆ, ਅੰਦਰ ਬੜੇ ਬੜੇ ਦਰਖਤ ਆ। ਤੋ ਇਹ ਦਰਖਤਾਂ ਦੀ ਜਾਣਕਾਰੀ ਕਿਸ ਤਰ੍ਹਾਂ ਦੀ, ਠੰਡੀ ਛਾਂ,
ਬਾਬਾ।
ਤੋ ਬਹੁਤ ਵਧੀਆ ਮੌਸਮ, ਬਹੁਤ ਵਧੀਆ ਚੱਲ ਰਿਹਾ।
ਰੁਕ ਜੋ, ਨੀ ਪਿੰਗਾ ਨਹੀਂ ਆ ਬੜੇ ਸਾਰੇ, ਟੈਨਸ਼ਨ ਨਾ ਲਓ।
ਉਹ ਪਾਰਕ ਦੇ ਅੰਦਰ ਖੇਡਣ ਵਾਸਤੇ ਜਗ੍ਹਾ ਬਣੀ ਹੋਈ ਹੈ ਅੱਗੇ ਦਫ਼ਤਰ ਦਾ ਸਾਰਾ ਬਹੁਤ ਸੁੰਦਰ ਬਣਿਆ ਹੋਇਆ। ਦੇਖੋ, ਇਹ ਜਾਣਕਾਰੀ ਹੈ। ਉਹ ਇੱਥੇ ਅਧਿਕਾਰੀ ਸਾਰੇ ਬੈਠੇ ਹੋਏ ਤੇ ਇੱਥੇ ਹੀ ਗੱਡੀਆਂ ਇਹਨਾਂ ਦੀਆਂ ਸਾਰੀਆਂ, ਇੰਤਜ਼ਾਮ ਅੱਗ ਬੁਝਾਊ ਕੀਤੀਆਂ ਕੀਤੀਆਂ ਸਾਰੀਆਂ। ਪਰ ਕੰਪਨੀ ਬਾਗ ਸੈਰ ਸਪਾਟੇ ਦੇ ਪੱਖੋਂ, ਛਾਂ ਪੱਖੋਂ, ਹਰ ਤਰ੍ਹਾਂ ਹੀ ਹਰ ਪੱਖ ਤੋਂ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਾਂਤਮਈ ਮਾਹੌਲ ਹੈ ਸਾਰਾ। ਤਾਂ ਲੋਕ ਇੱਥੇ ਧੁੱਪ ਤੋਂ ਬਚਣ ਲਈ ਇੱਥੇ ਠੰਡੀ ਛਾਂ ਦਾ ਆਨੰਦ ਮਾਣਦੇ ਪਏ ਆ।